ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਆ, ਇਹਦੇ ਵਿੱਚ ਮੇਰੀਆਂ ਭੈਣਾਂ, ਮੇਰੇ ਭਰਾ, ਨੌਜਵਾਨ, ਬਜ਼ੁਰਗ, ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਹੀ ਸਾਥੀ ਆ, ਸਾਰਿਆਂ ਨੇ ਆਪਾਂ ਨੇ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਣਾ। ਜਿਹੜੇ ਕੋਈ ਲੋਕ ਇਹ ਜ਼ਹਿਰ ਦਾ ਕਾਰੋਬਾਰ ਕਰਦੇ ਆ, ਉਹਨਾਂ ਲੋਕਾਂ ਨਾਲ ਜਿਹੜੇ ਕੋਈ ਬੰਦੇ ਸਾਂਝਾਂ ਰੱਖਦੇ ਆ ਜਾਂ ਕੋਈ ਜ਼ਮਾਨਤੀਆ ਬਣਦਾ ਜਾਂ ਕੋਈ ਉਹਨਾਂ ਦੀ ਨੰਬਰਦਾਰ ਜਾਂ ਕੋਈ ਸਾਬਕਾ ਮੈਂਬਰ, ਸਾਬਕਾ ਸਰਪੰਚ ਗਵਾਹੀ ਪਾਉਂਦਾ, ਆਪਾਂ ਉਹਨਾਂ ਲੋਕਾਂ ਨੂੰ ਵੀ ਸਮਝਾਉਣਾ ਵੀ ਜੇ ਕੋਈ ਸਮਗਲਰ ਫੜਿਆ ਜਾਂਦਾ, ਆਪਾਂ ਇਹਨਾਂ ਦਾ ਬਾਈਕਾਟ ਕਰਨਾ, ਇਹਨਾਂ ਦੀ ਜ਼ਮਾਨਤ ਨਹੀਂ ਕਰਾਉਣੀ। ਆ ਜਦੋਂ ਦੀ ਇਹ ਮੁਹਿੰਮ ਚੱਲੀ ਆ, ਉਹਦੇ ਤੋਂ ਪਹਿਲਾਂ ਵੀ ਤਿੰਨ ਸਵਾ ਤਿੰਨ ਸਾਲ ਹੋ ਗਏ ਆਪਣੀ ਸਰਕਾਰ ਬਣੀ ਨੂੰ। ਪੁਰਾਣੀਆਂ ਸਰਕਾਰਾਂ 'ਚ ਆਪਾਂ ਸਾਰੇ ਵੇਂਹਦੇ ਰਹੇ ਆ, ਜਿਹੜੇ ਪੁਰਾਣੇ ਅਕਾਲੀਆਂ ਦੇ, ਕਾਂਗਰਸ ਦੇ ਐਮਐਲਏ, ਉਹਨਾਂ ਦੇ ਨਾਲ ਸੱਜੇ ਖੱਬੇ ਸਮਗਲਰ ਖਲੋਤੇ ਹੋਣੇ ਜਾਂ ਉਹਨਾਂ ਦੇ ਨਾਲ ਜਿਹੜੇ ਲੀਡਰ ਹੋਣੇ, ਉਹਨਾਂ ਨੇ ਸਮਗਲਰਾਂ ਨੂੰ ਥਾਣਿਆਂ 'ਚੋਂ ਛਡਾਉਣਾ, ਐਸਐਸਪੀ ਦਫ਼ਤਰੋਂ ਛਡਾਉਣਾ। ਆਪਣੀ ਸਰਕਾਰ 'ਚ ਨਾ ਕਿਸੇ ਆਪਣੇ ਮੋਹਤਬਾਰ, ਨਾ ਕਿਸੇ ਸਰਪੰਚ, ਨਾ ਚੇਅਰਮੈਨ, ਨਾ ਐਮਐਲਏ, ਨਾ ਮੰਤਰੀ, ਨਾ ਕਿਸੇ ਹੋਰ ਲੀਡਰ ਨੇ ਕਿਸੇ ਸਮਗਲਰ ਦੀ ਪਿੱਛੇ ਸਿਫਾਰਸ਼ ਨਹੀਂ ਕੀਤੀ, ਨਾ ਕੀਤੀ, ਨਾ ਕਰਨੀ। ਪਰ ਹੁਣ ਆ ਜਿਹੜੇ ਤਿੰਨ ਚਾਰ ਮਹੀਨੇ ਹੋ ਗਏ ਆ, ਜਦੋਂ ਦੀ ਇਹ ਮੁਹਿੰਮ ਚੱਲੀ ਆ, ਉਦੋਂ ਦਾ ਅੱਠ ਤੋਂ ਦਸ ਹਜ਼ਾਰ ਸਮਗਲਰ ਜਿਹੜੇ ਐਨਡੀਪੀਐਸ ਦੇ ਕੇਸਾਂ ਦੇ ਵਿੱਚ ਪਰਚੇ ਕਰ ਕਰ ਜੇਲ੍ਹਾਂ 'ਚ ਭੇਜੇ ਆ। ਪਹਿਲਾਂ ਜੇਲ੍ਹਾਂ ਦੇ ਵਿੱਚ ਛੱਤੀ ਹਜ਼ਾਰ ਦੇ ਕਰੀਬ ਗਿਣਤੀ ਸੀ, ਹੁਣ ਛਿਆਲੀ ਹਜ਼ਾਰ ਗਿਣਤੀ ਹੋ ਗਈ ਆ। ਇਹਨਾਂ ਤਿੰਨਾਂ ਮਹੀਨਿਆਂ ਦੇ ਵਿੱਚ ਦਸ ਹਜ਼ਾਰ ਐਫ ਆਈ ਆਰ ਦਰਜ ਹੋਈ ਆ, ਜਿਹੜੇ ਬੰਦੇ ਜ਼ਹਿਰ ਦਾ ਕਾਰੋਬਾਰ ਕਰਦੇ ਸੀ। ਆ ਤੁਹਾਂ ਵੇਖਿਆ, ਕੱਲ ਪੰਜ ਕਿਲੋ ਹੈਰੋਇਨ ਫੜੀ ਗਈ ਝਬਾਲ ਲਾਗੋਂ, ਐਸਐਸਪੀ ਤਰਨਤਾਰਨ ਨੇ ਫੜੀ। ਉਹਦੇ ਬਾਅਦ ਅੱਸੀ ਕਿਲੋ ਹੋਰ ਰਿਕਵਰ ਹੋਈ ਅੰਮ੍ਰਿਤਸਰ ਲਾਗੋਂ, ਜਿੱਥੋਂ ਉਹ ਲੈ ਕੇ ਆਇਆ ਸੀ। ਜੇ ਹੁੰਦੀ ਅਕਾਲੀਆਂ ਦੀ, ਕਾਂਗਰਸ ਦੀ ਸਰਕਾਰ, ਇਹ ਪੰਜ ਕਿਲੋ ਵਾਲਾ ਫੜਿਆ ਗਿਆ ਸੀ, ਮਗਰ ਜਿਹੜਾ ਉਹ ਅੱਸੀ ਕਿਲੋ ਵਾਲਾ ਫੜਿਆ, ਉਹਦੇ ਪਿੱਛੇ ਐਮਐਲਏ ਮੰਤਰੀਆਂ ਦੇ ਫੋਨ ਆਉਣ ਲੱਗ ਪਏ ਵੀ ਇਹ ਬੰਦਾ ਸਾਡਾ, ਪੰਜ ਕਿਲੋ ਵਾਲੇ ਤੇ ਕਰ ਦਿਓ, ਇਹਨੂੰ ਛੱਡ ਦਿਓ। ਆਪਣੀ ਸਰਕਾਰ ਹੀ, ਤੁਹਾਡੀ ਸਰਕਾਰ ਹੀ ਆਮ ਆਦਮੀ ਪਾਰਟੀ ਦੀ, ਕਿਸੇ ਨੇ ਸਿਫਾਰਸ਼ ਨਹੀਂ ਕੀਤੀ। ਉਹ ਪੰਜ ਕਿਲੋ ਵਾਲੇ ਨੂੰ ਜਦੋਂ ਕੀਤਾ ਇੰਟਰੋਗੇਟ ਪੁਲਿਸ ਨੇ, ਉਹਨੇ ਉਸੇ ਵੇਲੇ ਦੱਸਤਾ ਮੈਂ ਫਲਾਣੇ ਤੋਂ ਲੈ ਕੇ ਆਇਆ। ਉਸੇ ਵੇਲੇ ਉਹ ਅੱਸੀ ਕਿਲੋ ਉਹ ਫੜ ਕੇ ਉਹਨਾਂ ਤੇ ਵੀ ਪਰਚਾ ਦਰਜ ਕੀਤਾ। ਇਹ ਪਚਾਸੀ ਕਿਲੋ ਪੂਰੇ ਪੰਜਾਬ 'ਚ ਕਿੰਨੇ ਜ਼ਿਲ੍ਹਿਆਂ 'ਚ ਜਾਣੀ ਸੀ, ਤੇ ਪਚਾਸੀ ਕਿਲੋ ਚਿੱਟੇ ਦਾ ਹੈਰੋਇਨ ਨਾਲ ਓਵਰਡੋਜ਼ ਨਾਲ ਕੀ ਪਤਾ ਕਿੰਨੇ ਕੁ ਨੌਜਵਾਨ, ਹਜ਼ਾਰਾਂ ਨੌਜਵਾਨ ਮਰ ਜਾਣੇ ਸੀ, ਕਿੰਨਾ ਨੁਕਸਾਨ ਹੋ ਜਾਣਾ ਸੀ। ਆਪਾਂ ਵੇਖਦੇ ਆ, ਆਹ ਜਿਹੜੀ ਸੌ ਪੰਜਾਹ ਗ੍ਰਾਮ ਹੈਰੋਇਨ ਆ ਨਾ, ਇਹੋ ਹੀ ਕਿਤੇ ਵਿਕ ਜੇ ਜ਼ਹਿਰੀਲੀ ਤੇ ਪਤਾ ਨਹੀਂ ਕਿੰਨੇ ਮੁੰਡਿਆਂ ਦੀ ਓਵਰਡੋਜ਼ ਨਾਲ ਇਹਦੀ ਡੈਥ ਹੋ ਜਾਂਦੀ ਆ। ਮੈਨੂੰ ਉਮੀਦ ਅੱਧੀ ਗ੍ਰਾਮ ਤੋਂ ਵੀ ਘੱਟ ਲਾਉਂਦੇ ਹੋਣਗੇ, ਉਹਦੇ ਨਾਲ ਵੀ ਮੈਨੂੰ ਉਮੀਦ ਮੁੰਡੇ ਮਰ ਜਾਂਦੇ ਆ। ਸਰਿੰਜਾਂ ਨਹੀਂ ਪੁੱਟੀਆਂ ਜਾਂਦੀਆਂ, ਉਸੇ ਸਾਹ ਬੰਦ ਹੋ ਜਾਂਦੇ ਆ। ਤੇ ਜਿਹੜੀ ਪਚਾਸੀ ਕਿਲੋ ਹੀ, ਉਹਨੇ ਕਿੰਨੇ ਨੌਜਵਾਨਾਂ ਦਾ ਘਾਣ ਕਰਨਾ ਸੀ, ਕਿੰਨੀਆਂ ਮੌਤਾਂ ਹੋਣੀਆਂ ਸੀ। ਤੇ ਸਾਧ ਸੰਗਤ, ਇਹ ਮੈਂ ਤਾਂ ਤੁਹਾਨੂੰ ਬੇਨਤੀ ਕਰਦੇ ਆ ਵੀ ਜਦੋਂ ਅੱਤਵਾਦ ਸੀ ਨਾ, ਅੱਤਵਾਦ ਕਦੋਂ ਖਤਮ ਹੋਇਆ ਸੀ? ਜਦੋਂ ਲੋਕ ਲਹਿਰ ਬਣ ਗਈ ਸੀ। ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਲਹਿਰ ਦੇ ਵਿੱਚ ਲਟੇਰੇ ਵੜ ਗਏ ਆ, ਡਾਕੂ ਵੜ ਗਏ ਆ, ਗੰਦੇ ਬੰਦੇ ਵੜ ਗਏ ਆ, ਲੋਕਾਂ ਨੇ ਫਿਰ ਆਪਦੇ ਬੂਹੇ ਬੰਦ ਕਰਨੇ ਸ਼ੁਰੂ ਕਰਤੇ, ਪੁਲਿਸ ਨੂੰ ਜਾਣਕਾਰੀ ਦੇਣੀ ਸ਼ੁਰੂ ਕਰਤੀ ਤੇ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਅੱਤਵਾਦ ਖਤਮ ਹੋ ਗਿਆ। ਉਸੇ ਤਰ੍ਹਾਂ ਹੀ ਇਹ ਜਿਹੜਾ ਚਿੱਟੇ ਦਾ ਕਾਲਾ ਅੱਤਵਾਦ ਹੋਣਾ ਆਇਆ ਆਪਣੇ ਹੈਰੋਇਨ ਸਮੈਕ ਦਾ, ਇਹਨੂੰ ਜੇ ਖਤਮ ਕਰਨਾ, ਵੇਖੋ ਸਰਕਾਰ ਸਿੰਸੀਅਰ ਆ, ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ, ਪੁਲਿਸ ਵੀ ਸਿੰਸੀਅਰ ਆ। ਹੁੰਦਾ ਕੀ ਆ, ਜਦੋਂ ਪੁਲਿਸ ਪਰਚਾ ਕਰਕੇ ਸਮਗਲਰ ਨੂੰ ਜੇਲ੍ਹ 'ਚ ਭੇਜਦੀ ਆ ਨਾ, ਉਹਦੇ ਬਾਅਦ ਆਪਣੀ ਪਾਰਟੀ ਦਾ ਨਹੀਂ ਕੋਈ ਜਾਂਦਾ, ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਜਾਂਦਾ ਮਗਰ, ਨਾ ਕੋਈ ਉਤਰਾ ਆਮ ਬੰਦਾ ਜਾਂਦਾ ਮਗਰ। ਉਹਨਾਂ ਮਗਰ ਜਾਂਦੇ ਜਿਹੜੇ ਰਵਾਇਤੀ ਪਾਰਟੀਆਂ ਦੇ, ਅਕਾਲੀ ਦਲ ਦੇ, ਕਾਂਗਰਸ ਦੇ, ਬੀਜੇਪੀ ਦੇ ਲੀਡਰ ਮੋਹਤਬਰ ਨੇ ਪਿੰਡਾਂ ਦੇ ਵਿੱਚ, ਉਹ ਜਾਂਦੇ ਆ, ਜਾਂ ਕੋਈ ਸਾਬਕਾ ਮੈਂਬਰ ਪੰਚਾਇਤ ਜਾਂ ਸਾਬਕਾ ਸਰਪੰਚ ਜਾਂ ਕੋਈ ਨੰਬਰਦਾਰ ਗਵਾਹੀ ਪਾਉਣ ਚੱਲ ਜਾਂਦਾ। ਆਪਾਂ ਉਹਨਾਂ ਨੂੰ ਵੀ ਸਮਝਾਉਣਾ ਆ ਵੀ ਜਿਹੜਾ ਕੋਈ ਸਮਗਲਰ ਫੜਿਆ ਜਾਂਦਾ, ਆਪਾਂ ਉਹਦੀ ਪਿੱਛੇ ਜ਼ਮਾਨਤ ਦੇਣ ਨਹੀਂ ਜਾਣੀ। ਜਦੋਂ ਇਹਨਾਂ ਲੋਕਾਂ ਨੂੰ ਇਹ ਪਤਾ ਹੋ ਨਾ ਵੀ ਜਿਹੜੇ ਲੋਕ ਜ਼ਹਿਰ ਦਾ ਕਾਰੋਬਾਰ ਕਰਦੇ ਆ, ਇਹ ਜੇਲ੍ਹਾਂ ਦੇ ਵਿੱਚ ਹੀ ਸੜਨਗੇ, ਮਰਨਗੇ, ਤੇ ਫਿਰ ਇਹ ਆਪੇ ਪੂਛਾਂ ਚੁੱਕ ਚੁੱਕ ਕੇ ਭੱਜਣਗੇ। ਆ ਜਦੋਂ ਦੀਆਂ ਕਾਰਵਾਈਆਂ ਸ਼ੁਰੂ ਹੋਈਆਂ ਨਾ, ਸਮਗਲਰਾਂ ਦੇ ਘਰ ਢਹਿਣੇ ਸ਼ੁਰੂ ਹੋਏ ਆ। ਪਹਿਲਾਂ ਤਾਂ ਇਹ ਦੱਸੋ ਵੀ ਜਿਹੜੇ ਘਰ ਢਹਿੰਦੇ ਪਏ, ਜਿਹੜੇ ਸਮਗਲਰ ਜਿਨ੍ਹਾਂ ਦੇ ਪਰਚੇ ਆ, ਇਹ ਚੰਗੀ ਗੱਲ? ਹੱਥ ਖੜੇ ਕਰਕੇ ਦੱਸੋ ਜਿਹੜੇ ਘਰ ਢਹਿੰਦੇ ਪਏ ਆ। ਸਾਰਿਆਂ ਨਹੀਂ ਕੀਤੇ, ਮੈਨੂੰ ਲੱਗਦਾ ਢਿੱਲੇ ਜਿਹੇ ਆ ਵਿੱਚੋਂ। ਚੰਗੀ ਗੱਲ ਆ ਨਾ? ਇਸ ਤਰ੍ਹਾਂ ਹੀ ਢਹਿੰਦੇ ਰਹਿਣਗੇ। ਜਿਹੜਾ ਬੰਦਾ ਕਿਸੇ ਦਾ ਘਰ ਗਾਲ ਕੇ, ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾ ਕੇ ਆਪਦੀ ਕੋਠੀ ਪਾਉਂਦਾ, ਤੇ ਕੋਠੀ ਉਹਦੀ ਵੀ ਨਹੀਂ ਰਹਿਣੀ ਚਾਹੀਦੀ, ਉਹਦੀ ਕੋਠੀ ਵੀ ਟੱਟਣੀ ਚਾਹੀਦੀ।